ਤੁਸੀਂ ਕਦੇ ਸੋਚਿਆ ਕਿ IPL ਦੇ ਵਿੱਚ ਕੱਲੇ ਕੱਲੇ ਪਲੇਅਰ ਦੇ ਉੱਤੇ 20-20 ਕਰੋੜ, 25-25 ਕਰੋੜ ਰੁਪਈਆ ਲੱਗ ਜਾਂਦਾ? ਇੱਕ ਇੱਕ ਟੀਮ 100-100 ਕਰੋੜ ਤੋਂ ਵੱਧ ਰੁਪਇਆ ਖਰਚ ਕਰ ਦਿੰਦੀ ਆ ਪਲੇਅਰਾਂ ਨੂੰ ਖਰੀਦਣ ਦੇ ਉੱਪਰ। ਪਰ IPL ਦੀ ਵਿਨਿੰਗ ਪ੍ਰਾਈਸ, ਯਾਨੀ ਕਿ ਇਨਾਮੀ ਰਾਸ਼ੀ ਦਾ ਸਿਰਫ 20 ਕਰੋੜ ਰੁਪਏ ਹੀ ਹੁੰਦੀ ਆ। ਫਿਰ ਇਹ ਤਾਂ ਘਾਟੇ ਵਾਲਾ ਸੌਦਾ ਹੋ ਗਿਆ ਨਾ। ਜੇਤੂ ਰਾਸ਼ੀ ਸਿਰਫ 20 ਕਰੋੜ ਆ ਤੇ ਖਰਚ ਹੋ ਗਿਆ ਤੁਹਾਡਾ 100 ਕਰੋੜ ਤੋਂ ਵੀ ਉੱਪਰ, ਫਿਰ ਤੁਹਾਨੂੰ ਬਚਦਾ ਕੀ ਆ ਇਹਦੇ ਵਿੱਚ? ਦਰਅਸਲ IPL ਉਸ ਤਰ੍ਹਾਂ ਕੰਮ ਨਹੀਂ ਕਰਦਾ ਜਿਵੇਂ ਇੰਟਰਨੈਸ਼ਨਲ ਕ੍ਰਿਕਟ ਕੰਮ ਕਰਦੀ ਹੈ। ਅੱਜ ਕੱਲ੍ਹ ਤਾਂ ਸਗੋਂ ਇੰਟਰਨੈਸ਼ਨਲ ਕ੍ਰਿਕਟ ਵੀ ਉਸ ਤਰ੍ਹਾਂ ਕੰਮ ਨਹੀਂ ਕਰਦੀ। ਇੱਥੇ ਟਰੋਫੀ ਜਿੱਤਣਾ ਮੇਨ ਮਕਸਦ ਨਹੀਂ ਹੁੰਦਾ। ਜਿਹੜੀ ਟੀਮ ਨੇ ਕਦੇ ਟਰੋਫੀ ਨਹੀਂ ਜਿੱਤੀ, ਯਾਨੀ ਕਿ RCB, ਉਹਦੀ ਬ੍ਰਾਂਡ ਵੈਲਿਊ ਵੀ ਟੌਪ 3 ਦੇ ਵਿੱਚ ਆ। IPL ਦੀਆਂ ਸਭ ਤੋਂ ਅਮੀਰ ਤਿੰਨ ਟੀਮਾਂ ਚੇਨਈ, ਮੁੰਬਈ ਤੇ ਤੀਜੀ ਹੈਗੀ RCB, ਜਿਨ੍ਹਾਂ ਦੀ ਬ੍ਰਾਂਡ ਵੈਲਿਊ 1200 ਕਰੋੜ ਦੇ ਆਸ-ਪਾਸ ਹੈ। ਉਹਨਾਂ ਨੇ ਤਾਂ ਕਦੇ ਟਰੋਫੀ ਨਹੀਂ ਜਿੱਤੀ। ਹੁਣ ਇਹ ਕਿਸ ਤਰ੍ਹਾਂ ਹੁੰਦਾ? ਅਸਲ ਦੇ ਵਿੱਚ IPL ਦੇ ਵਿੱਚ ਜੋ ਪੈਸਾ ਬਣਦਾ, ਉਹ ਬ੍ਰਾਂਡ ਤੋਂ ਬਣਦਾ, ਐਂਡੋਰਸਮੈਂਟ ਤੋਂ ਬਣਦਾ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਜਿਹੜੀ ਬ੍ਰਾਂਡ ਵੈਲਿਊ ਹੈ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ RCB ਦੀ ਬ੍ਰਾਂਡ ਵੈਲਿਊ 1200 ਕਰੋੜ ਆ, ਉਹ ਸਮਝ ਲਓ ਵੀ ਜਿੰਨੀ ਤੁਹਾਡੇ ਕੋਲੇ ਜ਼ਮੀਨ ਆ, ਅਗਰ ਕਿਸੇ ਕੋਲੇ 10 ਕਿੱਲੇ ਆ, ਕਿਸੇ ਕੋਲੇ 15 ਕਿੱਲੇ ਆ, ਉਹ ਟੋਟਲ ਬ੍ਰਾਂਡ ਵੈਲਿਊ ਹੋ ਗਈ ਤੁਹਾਡੀ, ਤੁਹਾਡੀ ਨੈਟਵਰਥ। ਉਸੇ ਤਰ੍ਹਾਂ IPL ਦੇ ਵਿੱਚ ਇਹਨਾਂ ਟੀਮਾਂ ਦੀ ਟੋਟਲ ਬ੍ਰਾਂਡ ਵੈਲਿਊ ਹੁੰਦੀ ਆ। ਹੁਣ ਜਿਹੜਾ ਪੈਸਾ ਇਹ ਪਲੇਅਰਾਂ ਤੇ ਖਰਚ ਕਰਦੇ ਆ ਹਰ ਸਾਲ ਬੋਲੀ ਦੇ ਵਿੱਚ, ਉਹਨੂੰ ਤੁਸੀਂ ਸਮਝ ਸਕਦੇ ਹੋ ਕਿ ਜੋ ਆਪਾਂ ਫਸਲ ਦੇ ਉੱਪਰ ਖਰਚਾ ਕਰਦੇ ਆ ਹਰ ਸਾਲ, ਜੋ ਆਪਾਂ ਫਸਲ ਬੀਜਦੇ ਆ, ਉਹਦੇ ਤੇ ਜਿੰਨਾ ਵੀ ਖਰਚਾ ਆਉਂਦਾ, ਬਿਜਾਈ ਤੋਂ ਲੈ ਕੇ ਵਾਢੀ ਤੱਕ ਜੋ ਵੀ ਖਰਚਾ ਆਉਂਦਾ, ਉਹ ਸਮਝ ਲਓ ਵੀ ਇਹ ਬੋਲੀ ਵਾਲਾ ਖਰਚਾ 100 ਕਰੋੜ ਜਾਂ 120 ਕਰੋੜ। ਹੁਣ ਜਿਵੇਂ ਆਪਣਾ ਖਰਚਾ ਕਿਵੇਂ ਨਿਕਲਦਾ? ਜੇ ਆਪਣੀ ਫਸਲ ਵਧੀਆ ਹੋਊਗੀ ਤਾਂ ਹੀ ਆਪਣਾ ਖਰਚਾ ਨਿਕਲਦਾ ਖੇਤੀ ਦੇ ਵਿੱਚੋਂ, ਤਾਂ ਹੀ ਆਪਾਂ ਉਸ ਨੂੰ ਮਹਿੰਗੇ ਭਾਅ ਵੇਚਦੇ ਹਾਂ। ਉਸੇ ਤਰ੍ਹਾਂ ਇਹਨਾਂ ਵਿੱਚ ਉਹ ਫਸਲ ਹੈਗੀ ਵਿਨਿੰਗ, ਜਾਂ ਫਿਰ ਜੇ ਤੁਹਾਡੇ ਕੋਲੇ ਸਟਾਰ ਪਲੇਅਰ ਹੈਗੇ ਆ, ਉਹੀ ਇਹਨਾਂ ਦੀ ਫਸਲ ਆ। ਉਹ ਸਟਾਰ ਪਲੇਅਰ ਅਤੇ ਮੈਚ ਜਿੱਤਣਾ ਜਾਂ ਫਿਰ ਕੋਈ ਕਾਰਨਾਮੇ ਕਰ ਦੇਣਾ, ਜਿਵੇਂ ਕਿ RCB ਨੇ ਕੀਤੇ ਆ। ਭਾਵੇਂ ਕਦੇ ਟਰੋਫੀ ਨਹੀਂ ਜਿੱਤੀ, ਪਰ RCB ਨੇ ਕੀਤੇ ਆ। ਦੂਜੀ ਉਹਨਾਂ ਕੋਲੇ ਸਟਾਰ ਪਾਵਰ, ਉਹਨਾਂ ਕੋਲੇ ਕ੍ਰਿਕਟ ਦਾ ਸਭ ਤੋਂ ਵੱਡਾ ਸਟਾਰ ਆ। ਇਸ ਸਟਾਰ ਪਾਵਰ ਅਤੇ ਉਹਨਾਂ ਕੀਤੇ ਹੋਏ ਕਾਰਨਾਮਿਆਂ ਦੇ ਕਰਕੇ ਹੀ ਜੋ ਫਾਇਦਾ, ਜਿਵੇਂ ਆਪਾਂ ਫਸਲ ਵੇਚਦੇ ਆ ਵੀ ਆਪਾਂ ਨੂੰ ਜੋ ਮੁਨਾਫਾ ਹੁੰਦਾ ਫਸਲ 'ਚੋਂ, ਉਹ ਇਹਨਾਂ ਨੂੰ ਹੁੰਦਾ। ਮੰਨ ਲਓ ਉਹਨਾਂ ਕੋਲੇ ਕੋਹਲੀ ਵਰਗਾ ਸਟਾਰ ਆ, ਤਾਂ ਉਹਨਾਂ ਨੇ ਕੀ ਕਰਨਾ? ਪਲੇਅਰ ਨੂੰ ਇੱਕ ਵਾਰੀ ਪੈਸਾ ਦੇਣਾ ਜਿੰਨਾ ਉਹਨਾਂ ਨੇ ਰੱਖਿਆ ਕਿ ਤੈਨੂੰ 20 ਕਰੋੜ ਮਿਲਣਗੇ, 25 ਮਿਲਣਗੇ ਜਾਂ 15 ਮਿਲਣਗੇ। ਉਸ ਤੋਂ ਬਾਅਦ ਇਹਨਾਂ 2-2.5 ਮਹੀਨਿਆਂ ਦੇ ਵਿੱਚ ਜੋ ਵੀ ਕੰਮ ਉਹ ਪਲੇਅਰ ਕਰੂਗਾ, ਉਹ ਸਾਰੇ ਪੈਸੇ ਆ ਜਿਹੜੇ ਉਹ ਟੀਮ ਨੂੰ ਜਾਣਗੇ। ਹੁਣ ਪਲੇਅਰ ਤੋਂ ਕੀ ਕਰਵਾਇਆ ਜਾਂਦਾ? ਉਹਨਾਂ ਤੋਂ ਐਡ ਕਰਵਾਈ ਜਾਂਦੀ ਆ। ਜਿੰਨੇ ਵੀ ਬ੍ਰਾਂਡਾਂ ਦੀ ਐਡ ਆ, ਉਹ ਜਿਹੜਾ ਪੈਸਾ ਉਹਦੇ ਚੋਂ ਆਉਂਦਾ, ਉਹ ਪਲੇਅਰਾਂ ਨੂੰ ਨਹੀਂ ਜਾਂਦਾ, ਉਹ ਟੀਮ ਨੂੰ ਜਾਂਦਾ। ਇੱਕ ਤਾਂ ਉਹ ਫਾਇਦਾ ਹੋ ਗਿਆ, ਉਹਦੇ ਚੋਂ ਇਹਨਾਂ ਨੂੰ ਕਰੋੜਾਂ ਰੁਪਈਆ ਆਉਂਦਾ। ਦੂਸਰਾ ਇਹਨਾਂ ਦਾ ਕਿੱਤਾ ਹੁੰਦਾ ਹੈਗਾ ਮਰਚੈਂਡਾਈਜ਼ ਵੇਚਣੇ। ਮਰਚੈਂਡਾਈਜ਼ ਯਾਨੀ ਕਿ ਜਿਵੇਂ ਸ਼ਰਟਾਂ ਵੇਚਣੀਆਂ ਆਪਣੀ ਟੀਮ ਦੀਆਂ, ਛੋਟੀਆਂ ਛੋਟੀਆਂ ਹੋਰ ਚੀਜ਼ਾਂ ਜਿਵੇਂ ਕਿ ਬੈਟ ਵੇਚਣੇ, ਜੋ ਵੀ ਸਿੰਬਲ ਇਹ ਆਪਣੀ ਟੀਮ ਦੇ ਵੇਚਦੇ ਆ ਸਾਈਨ ਕਰਵਾ ਕੇ। ਖਾਸ ਕਰਕੇ ਜੋ ਸਟਾਰ ਪਲੇਅਰਾਂ ਦੀਆਂ ਸਾਈਨ ਕੀਤੀਆਂ ਹੋਈਆਂ ਸ਼ਰਟਾਂ ਹੁੰਦੀਆਂ ਨੇ, ਉਹ ਤਾਂ ਹਜ਼ਾਰਾਂ ਰੁਪਏ ਵਿੱਚ ਵਿਕਦੀਆਂ ਨੇ। ਉਸ ਤਰ੍ਹਾਂ ਇਹ ਲੋਕ ਕਰੋੜਾਂ ਰੁਪਈਆ ਕਮਾਉਂਦੇ ਆ ਉਹਨਾਂ ਤੋਂ, ਉਹ ਵੀ ਸਾਰਾ ਪੈਸਾ ਟੀਮ ਨੂੰ ਜਾਂਦਾ। ਤੀਸਰਾ ਤਰੀਕਾ ਹੈਗਾ ਜਿਹੜਾ ਜਰਸੀ ਦੇ ਉੱਪਰ ਇਹਨਾਂ ਦੇ ਲੱਗੇ ਹੁੰਦੇ ਹੈਗੇ ਲੋਗੋ ਬ੍ਰਾਂਡਾਂ ਦੇ, ਉਹ ਸਾਰਾ ਪੈਸਾ ਵੀ ਟੀਮ ਨੂੰ ਹੀ ਜਾਂਦਾ। ਇੱਕ ਇੱਕ ਜਰਸੀ ਦੇ ਉੱਪਰ ਅੱਜ ਤੁਸੀਂ ਦੇਖੋ ਘੱਟੋ ਘੱਟ 5-7 ਬ੍ਰਾਂਡਾਂ ਦੇ ਲੋਗੋ ਲੱਗੇ ਹੁੰਦੇ ਆ ਤੇ ਉਹ ਜਿਹੜੇ ਹੁੰਦੇ ਉਹ ਸਪਾਂਸਰ ਹੁੰਦੇ ਆ। ਵੱਡਾ ਪਲੇਅਰ ਰੱਖਣ ਦਾ ਟੀਮ ਵਿੱਚ ਫਾਇਦਾ ਇਹ ਹੈ ਕਿ ਓਨੇ ਤੁਹਾਨੂੰ ਵੱਧ ਪੈਸੇ ਮਿਲਦੇ ਆ ਬ੍ਰਾਂਡਾਂ ਦੇ ਵੱਲੋਂ, ਕਿ ਉਹਨਾਂ ਦੇ ਬ੍ਰਾਂਡ ਨੂੰ ਵਿਰਾਟ ਕੋਹਲੀ ਨੇ ਜਾਂ ਧੋਨੀ ਨੇ ਜਾਂ ਰੋਹਿਤ ਸ਼ਰਮਾ ਨੇ ਐਡ ਕੀਤੀ ਆ, ਜਾਂ ਫਿਰ ਉਹਨਾਂ ਦੇ ਲੋਗੋ ਲੱਗੀ ਹੋਈ ਸ਼ਰਟ ਪਾਈ ਆ ਵਿਰਾਟ ਕੋਹਲੀ ਨੇ। ਇਸ ਤਰ੍ਹਾਂ ਉਹ ਲੋਕ ਜਿੰਨਾ ਵੱਡਾ ਬ੍ਰਾਂਡ ਹੁੰਦਾ ਟੀਮ ਕੋਲ, ਓਨੇ ਵੱਧ ਪੈਸੇ ਦਿੰਦੇ ਆ। ਇਸ ਲਈ ਟੀਮਾਂ ਜਿਹੜੀਆਂ ਨੇ ਉਹ ਵੱਧ ਪੈਸੇ ਦੇ ਕੇ ਵੱਡੇ ਵੱਡੇ ਬ੍ਰਾਂਡ ਪਲੇਅਰ ਖਰੀਦਣ ਦੀ ਕੋਸ਼ਿਸ਼ ਕਰਦੀਆਂ ਨੇ, ਮਾਰਕੀ ਪਲੇਅਰ ਖਰੀਦਣ ਦੀ ਕੋਸ਼ਿਸ਼ ਕਰਦੀਆਂ ਨੇ, ਚਾਹੇ ਉਹ ਟਰੋਫੀ ਜਿੱਤਣ ਜਾਂ ਨਾ। ਹਾਲਾਂਕਿ ਟਰੋਫੀ ਜਿੱਤਣ ਦੇ ਵੀ ਫਾਇਦੇ ਆ। ਜੇ ਕੋਈ ਟੀਮ ਜਿੱਤਦੀ ਆ ਟਰੋਫੀ, ਜਿਵੇਂ ਕਿ CSK ਜਾਂ ਫਿਰ ਮੁੰਬਈ ਇੰਡੀਅਨ, ਤਾਂ ਉਹਨਾਂ ਦੀ ਬ੍ਰਾਂਡ ਵੈਲਿਊ ਆਟੋਮੈਟਿਕਲੀ ਵੱਧਦੀ ਹੈ, ਕਿਉਂਕਿ ਜੇਤੂ ਟੀਮਾਂ ਕੋਲੇ ਪਲੇਅਰ ਵੀ ਹਮੇਸ਼ਾ ਵੱਡੇ ਰਹਿੰਦੇ ਆ। ਉਹ ਇਕੱਲੀ RCB ਹੀ ਆ ਜਿਨ੍ਹਾਂ ਕੋਲੇ ਵੱਡੇ ਪਲੇਅਰ ਹੁੰਦੇ ਹੋਏ ਵੀ ਕਦੇ ਜਿੱਤ ਨਹੀਂ ਸਕੀ, ਪਰ ਫਿਰ ਵੀ ਉਹਨਾਂ ਦੀ ਬ੍ਰਾਂਡ ਵੈਲਿਊ ਬਹੁਤ ਜ਼ਿਆਦਾ। ਨਹੀਂ ਤਾਂ ਜਿਹੜੀਆਂ ਟੀਮਾਂ ਘੱਟ ਜਿੱਤਦੀਆਂ ਨੇ, ਜਿਵੇਂ ਕਿ ਪੰਜਾਬ, ਇਹਨਾਂ ਦੀ ਬ੍ਰਾਂਡ ਵੈਲਿਊ ਬਹੁਤ ਘੱਟ ਆ। ਰਾਜਸਥਾਨ ਵੀ ਇਸੇ ਤਰ੍ਹਾਂ, ਇਹ ਜਮਾਂ ਬਾਟਮ ਦੇ ਉੱਪਰ ਆਉਂਦੀਆਂ ਨੇ, ਸਭ ਤੋਂ ਘੱਟ ਬ੍ਰਾਂਡ ਵੈਲਿਊ ਇਹਨਾਂ ਦੀ ਹੀ ਆ। ਪਰ ਫਿਰ ਵੀ ਇਹ ਟੀਮਾਂ ਓਨਾ ਕੁ ਪੈਸਾ ਤਾਂ ਕਮਾ ਹੀ ਲੈਂਦੀਆਂ ਨੇ ਹਰ ਸਾਲ ਵੀ ਅਗਲੇ ਸਾਲ ਵੀ ਬੋਲੀ ਵਿੱਚ 100 ਕਰੋੜ ਲਾ ਸਕਣ। ਇੱਕ ਹੋਰ ਇਹਨਾਂ ਨੂੰ ਪੈਸਾ ਆਉਂਦਾ ਹੈ, ਉਹ ਆਉਂਦਾ ਹੈ ਚੈਨਲਾਂ ਵੱਲੋਂ, ਕਿ ਸਾਡੀ ਟੀਮ ਦਾ ਜਦੋਂ ਮੈਚ ਚੱਲ ਰਿਹਾ ਉਸ ਵਕਤ ਜੋ ਐਡ ਵਗੈਰਾ ਲੱਗਦੀਆਂ ਨੇ ਜਾਂ ਜੋ ਅਸੀਂ ਤੁਹਾਡੇ ਚੈਨਲ ਦੇ ਉੱਪਰ ਐਡ ਕਰਾਂਗੇ, ਉਹ ਤੋਂ ਇਹ ਚੈਨਲਾਂ ਤੋਂ ਵੀ ਪੈਸਾ ਲੈਂਦੇ ਆ। ਇਸ ਤੋਂ ਇਲਾਵਾ ਜੋ ਹੁਣ ਟਿਕਟਾਂ ਵਿਕਦੀਆਂ ਨੇ, ਹਰ ਟੀਮ ਦਾ ਆਪਣਾ ਇੱਕ ਹੋਮ ਗਰਾਊਂਡ ਆ। ਹੋਮ ਗਰਾਊਂਡ ਦੇ ਉੱਪਰ ਜੋ ਉਹਨਾਂ ਦੀਆਂ ਟਿਕਟਾਂ ਹੁੰਦੀਆਂ ਨੇ, ਜੋ ਸਾਰਾ ਕੁਝ ਉਹ ਉਸ ਟੀਮ ਦਾ ਹੀ ਹੁੰਦਾ, ਉੱਥੇ ਸਾਰਾ ਅਧਿਕਾਰ ਉਹਨਾਂ ਦਾ ਹੁੰਦਾ, ਪਰ ਉਹਨਾਂ ਵਿੱਚ ਥੋੜ੍ਹਾ ਜਿਹਾ ਹਿੱਸਾ ਸਾਹਮਣੇ ਵਾਲੀ ਟੀਮ ਦਾ ਵੀ ਹੁੰਦਾ। ਇਹ ਇਹਨਾਂ ਦੀ ਆਪਸ ਵਿੱਚ ਡੀਲ ਕੀਤੀ ਹੋਈ ਹੈ ਕਿ ਅਗਰ ਸਾਡੀ ਟੀਮ ਤੁਹਾਡੇ ਗਰਾਊਂਡ 'ਤੇ ਆ ਕੇ ਖੇਡ ਰਹੀ ਆ ਅਤੇ ਉੱਥੇ ਕਰਾਊਡ ਵੀ ਆਇਆ ਸਾਡੀ ਟੀਮ ਨੂੰ ਦੇਖਣ, ਤਾਂ ਫਿਰ ਇਹਨਾਂ ਨੂੰ ਵੀ ਤਾਂ ਕੁਛ ਮਿਲਣਾ ਚਾਹੀਦਾ ਨਾ। ਤਾਂ ਉਹ ਇਹਨਾਂ ਦੀਆਂ ਆਪਸ ਵਿੱਚ ਡੀਲਾਂ ਕੀਤੀਆਂ ਹੁੰਦੀਆਂ ਨੇ ਕਿ ਕਿੰਨੇ ਪੈਸੇ ਆ ਜਿਹੜੇ ਟਿਕਟਾਂ ਵਾਲੇ ਉਹ ਤੁਹਾਡੇ ਖਾਤੇ 'ਚ ਜਾਣਗੇ, ਕਿੰਨੇ ਸਾਨੂੰ ਮਿਲਣਗੇ। ਇਹ ਪੈਸਾ ਵੀ ਸਾਰਾ ਟੀਮਾਂ ਨੂੰ ਹੀ ਜਾਂਦਾ। ਸੋ ਕਹਿਣ ਦਾ ਭਾਵ ਹੈ ਕਿ IPL ਦੇ ਵਿੱਚ ਹਰ ਛੋਟੀ ਛੋਟੀ ਚੀਜ਼ ਤੋਂ ਪੈਸਾ ਕਮਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਅਤੇ ਇਸ ਲਈ ਇੱਥੇ ਘਾਟਾ ਕਿਸੇ ਨੂੰ ਵੀ ਨਹੀਂ ਪੈਂਦਾ।
ਚਾਹੇ ਕੋਈ 5-6 ਟਰੋਫੀਆਂ ਜਿੱਤਣ ਵਾਲੀ ਟੀਮ ਹੋਵੇ ਤੇ ਚਾਹੇ ਕੋਈ ਟੀਮ ਕਦੇ ਵੀ ਨਾ ਜਿੱਤੀ ਹੋਵੇ, ਜਿਹੜੀਆਂ ਜਿਹੜੀਆਂ ਟੀਮਾਂ ਨੇ ਵੀ ਟੀਮ ਖਰੀਦੀ ਹੁੰਦੀ ਆ, ਹਰ ਸਾਲ 100 ਕਰੋੜ ਰੁਪਈਆ ਲਾ ਕੇ ਪਲੇਅਰ ਚੱਕੇ ਹੁੰਦੇ ਨੇ, ਉਹਨਾਂ ਨੂੰ ਮੁਨਾਫਾ ਹੋਣਾ ਹੀ ਹੁੰਦਾ। ਜਿਹੜੀ ਟੀਮ ਜਮਾਂ ਬਾਟਮ ਦੇ ਉੱਪਰ ਰਹੀ ਹੁੰਦੀ ਆ, ਉਸ ਨੂੰ ਵੀ ਕੁਝ ਨਾ ਕੁਝ ਮੁਨਾਫਾ ਹੋਇਆ ਹੁੰਦਾ। ਬਸ ਉਸ ਤਰ੍ਹਾਂ ਦਾ ਉਹਨਾਂ ਨੂੰ ਰਿਜ਼ਲਟ ਨਹੀਂ ਮਿਲਦਾ ਜਿਹੜਾ ਕਿ ਜਿੱਤਣ ਵਾਲੀਆਂ ਟੀਮਾਂ ਨੂੰ ਮਿਲਦਾ। ਜੇ ਸ਼ਾਇਦ ਉਹ ਜਿੱਤਦੇ ਤਾਂ ਉਹਨਾਂ ਨੂੰ ਉਨੀ ਵੱਧ ਕਮਾਈ ਹੁੰਦੀ। ਬੇਸਿਕਲੀ ਜਿੱਤਣ ਨਾਲੋਂ ਜ਼ਿਆਦਾ ਇੱਥੇ ਸਟਾਰ ਪਾਵਰ ਚੱਲਦੀ ਆ। ਜਿਹੜੀਆਂ ਜਿਹੜੀਆਂ ਟੀਮਾਂ ਕੋਲ ਤੁਸੀਂ ਦੇਖੋਗੇ ਕਿ ਵੱਡੇ ਵੱਡੇ ਸਟਾਰ ਆ ਸ਼ੁਰੂ ਤੋਂ, ਉਹਨਾਂ ਦੀ ਹੀ ਬ੍ਰਾਂਡ ਵੈਲਿਊ ਵੱਧ ਆ। ਤਾਂ ਹੁਣ ਮੇਰੇ ਖਿਆਲ ਨਾਲ ਤੁਸੀਂ ਸਮਝ ਹੀ ਗਏ ਹੋਵੋਗੇ ਕਿ IPL ਦੇ ਵਿੱਚ ਪੈਸਾ ਕਿਵੇਂ ਕਮਾਇਆ ਜਾਂਦਾ। ਇੱਕ ਹੋਰ ਵੀਡੀਓ ਮੈਂ ਬਣਾ ਰਿਹਾ, ਉਹਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਇਹਦੇ ਵਿੱਚ BCCI ਕਿਵੇਂ ਪੈਸਾ ਕਮਾਉਂਦੀ ਆ ਤੇ ਕਿਵੇਂ IPL ਨੇ BCCI ਨੂੰ ਦੁਨੀਆ ਦਾ ਸਭ ਤੋਂ ਅਮੀਰ ਕ੍ਰਿਕਟ ਬੋਰਡ ਬਣਾ ਦਿੱਤਾ ਤੇ ਕਿਵੇਂ IPL ਖੁਦ 1 ਲੱਖ ਕਰੋੜ ਦੀ ਲੀਗ ਬਣ ਗਿਆ। ਇਹ ਸਾਰਾ ਕੁਝ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗਾ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਦਬਾ ਦਿਓ ਤੇ ਜੇ ਮੇਰੀ ਇਹ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ ਜੀ।